ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਹਮੇਸ਼ਾ ਪਰਮਾਤਮਾ ਦੇ ਘਰ ਦੀ ਗੱਲ ਕਰਦੇ ਹਾਂ ਤੇ ਉਸ ਵਿੱਚੋਂ ਅਸੀਂ ਆਪਣੇ ਜੀਵਨ ਦੇ ਵਿੱਚੋਂ ਤੁਹਾਡੇ ਨਾਲ ਗੱਲਾਂ ਸ਼ੇਅਰ ਕਰਦੇ ਹੁੰਨੇ ਆ ਕਿ ਪਰਮਾਤਮਾ ਨੇ ਕਿਵੇਂ ਸਾਥ ਦਿੱਤਾ। ਤੇ ਅੱਜ ਆਪਾਂ ਤੁਹਾਨੂੰ ਦੱਸਣਾ ਵੀ ਜਦੋਂ ਦੁਨੀਆ ਦੇ ਉੱਤੇ ਮੱਥੇ ਟੇਕ ਕੇ ਥਾਂ ਥਾਂ ਨੱਕ ਰਗੜ ਕੇ ਥੱਕ ਟੁੱਟ ਕੇ ਇੱਕ ਨੁੱਕਰੇ ਲੱਗ ਕੇ ਬੈਠ ਜਾਈਏ ਤੇ ਜਦੋਂ ਐ ਲੱਗੇ ਵੀ ਹੁਣ ਕੀ ਕਰੀਏ, ਕੋਈ ਸਹਾਰਾ ਦੇਣ ਵਾਲਾ ਨਹੀਂ ਦੀਂਦਾ, ਤੇ ਐ ਲੱਗੇ ਕਿ ਕਿਹੜੇ ਮਾੜੇ ਕਰਮ ਕੀਤੇ ਆ, ਸਾਡੇ ਚੰਗੇ ਦਿਨ ਹੀ ਨਹੀਂ ਆਉਂਦੇ, ਤੇ ਉਹ ਦਿਨ ਚੰਗੇ ਕਿਵੇਂ ਆਉਣ, ਆਪਾਂ ਇਸ ਬਾਰੇ ਅੱਜ ਗੱਲ ਕਰਾਂਗੇ। ਤੇ ਆਪਾਂ ਇਹ ਵੀ ਗੱਲ ਕਰਦੇ ਹਾਂ ਕਿ ਦੁਨੀਆ ਦੇ ਵਿੱਚ ਜੇ ਕੋਈ ਸਾਡਾ ਸਾਥ ਦਿੰਦਾ, ਸੰਗੀ ਸਾਥੀ, ਕੋਈ ਮਿੱਤਰ, ਭੈਣ ਭਰਾ, ਰਿਸ਼ਤੇਦਾਰ, ਤਾਂ ਜਦੋਂ ਸਾਡਾ ਚੰਗਾ ਸਮਾਂ ਆਉਂਦਾ, ਚੰਗਾ ਟਾਈਮ ਆਉਂਦਾ, ਆਪਾਂ ਹਰ ਥਾਂ ਬੈਠ ਕੇ ਉਹਦੀ ਪ੍ਰਸ਼ੰਸਾ ਕਰਦੇ ਹਾਂ, ਰਿਸ਼ਤੇਦਾਰਾਂ 'ਚ, ਭੈਣ ਭਰਾਵਾਂ 'ਚ, ਦੋਸਤਾਂ ਮਿੱਤਰਾਂ 'ਚ, ਮਹਿਫਲਾਂ 'ਚ, ਕਿ ਫਲਾਨੇ ਸਮੇਂ ਸਾਡੇ ਪਰਿਵਾਰ ਦੇ ਉੱਤੇ ਮਾੜਾ ਸਮਾਂ ਚੱਲਿਆ ਸੀ ਤੇ ਫਲਾਨੇ ਬੰਦੇ ਨੇ ਸਾਡੇ ਪਰਿਵਾਰ ਦੀ ਬਾਂਹ ਫੜੀ ਸੀ, ਉਸ ਸਮੇਂ ਸਾਨੂੰ ਸਹਾਰਾ ਦਿੱਤਾ ਸੀ, ਅਸੀਂ ਉਹਦਾ ਗੁਣ ਨਹੀਂ ਭੁੱਲ ਸਕਦੇ। ਇਹ ਗੱਲ ਆਪਾਂ ਅਕਸਰ ਸੁਣੀ ਹੋਊਗੀ, ਪਰ ਬਹੁਤ ਘੱਟ ਬੰਦੇ ਹੁੰਦੇ ਨੇ ਜਿਹੜੇ ਔਖੇ ਸਮੇਂ ਦੇ ਵਿੱਚ ਨਾਲ ਖੜਦੇ ਆ। ਸੰਗਤ ਜੀ, ਉਹਨਾਂ ਵਿੱਚ ਦੀ ਵੀ ਉਹ ਪਰਮਾਤਮਾ, ਉਹ ਵਾਹਿਗੁਰੂ ਆਪ ਹੀ ਆ ਕੇ ਕਾਰਜ ਕਰਦਾ ਤੇ ਭਾਗਾਂ ਵਾਲੇ ਹੁੰਦੇ ਨੇ ਉਹ ਸਰੀਰ ਜਿਨ੍ਹਾਂ ਨੂੰ ਇਹ ਕਾਰਜ ਕਰਨ ਲਈ ਪਰਮਾਤਮਾ ਆਪ ਚੁਣਦਾ। ਉਹ ਹੀ ਅਸਲੀ ਦੇਵੀ ਦੇਵਤਿਆਂ ਦੇ ਰੂਪ ਦੇ ਵਿੱਚ, ਇਨਸਾਨਾਂ ਦੇ ਰੂਪ ਦੇ ਵਿੱਚ ਦੁਨੀਆ 'ਚ ਤੁਹਾਡੇ ਸਾਹਮਣੇ ਵਿਚਰਦੇ ਨੇ ਤੇ ਚੰਗੇ ਕਾਰਜ ਕਰਕੇ ਇਸ ਦੁਨੀਆ ਤੋਂ ਰੁਖਸਤ ਹੋ ਜਾਂਦੇ ਨੇ। ਤੇ ਅਸੀਂ ਅੱਜ ਗੱਲ ਕਰਨੀ ਆ ਸੰਗਤ ਜੀ, ਜੇ ਪਰਮਾਤਮਾ ਸਾਡਾ ਸਾਥ ਦਿੰਦਾ, ਹਰ ਥਾਂ ਉਹ ਸਾਡੇ ਨਾਲ ਖੜਦਾ, ਸਾਡਾ ਅਸਲੀ ਦੋਸਤ ਮਿੱਤਰ ਸੰਗੀ ਸਾਥੀ ਹੋ ਕੇ, ਫਿਰ ਕਿਉਂ ਨਾ ਅਸੀਂ ਉਹਦੀ ਗੱਲ ਕਰੀਏ, ਹਨਾ? ਤੇ ਕਿਉਂ ਲੁਕੋ ਕੇ ਰੱਖੀਏ ਅਸੀਂ ਇਸ ਚੀਜ਼ ਨੂੰ? ਹੋ ਸਕਦਾ ਕੋਈ ਟੁੱਟਿਆ ਹੋਇਆ, ਕੋਈ ਇੰਨਾ ਕੁ ਦੁਨੀਆ ਤੋਂ ਦੁਖੀ ਹੋਇਆ ਤੇ ਉਸ ਨੂੰ ਸਹਾਰਾ ਮਿਲ ਜੇ ਤੇ ਉਸ ਵਾਹਿਗੁਰੂ ਦੇ ਸੱਚੇ ਲੜ ਜੁੜ ਸਕੇ। ਅਸੀਂ ਆਪਣੀਆਂ ਮਨੋਕਾਮਨਾ ਲਈ, ਦੁਨਿਆਵੀ ਲੋੜਾਂ ਦੇ ਲਈ ਅਨੇਕਾਂ ਥਾਵਾਂ ਤੇ ਜਾਂਦੇ ਹਾਂ, ਅਨੇਕਾਂ ਮੜੀਆਂ ਮਸਾਣਾਂ ਤੇ ਲੋਕੀ ਮੱਥੇ ਟੇਕਦੇ ਨੇ, ਨੱਕ ਰਗੜਦੇ ਨੇ। ਕਿਉਂ? ਕਿਉਂਕਿ ਇਸ ਜ਼ਿੰਦਗੀ ਦੇ ਵਿੱਚ ਸਾਨੂੰ ਸੁੱਖ ਮਿਲ ਜੇ, ਘਰ ਦੇ ਵਿੱਚ ਧਨ ਦੌਲਤ, ਤੰਦਰੁਸਤੀ, ਦੇਹ ਅਰੋਗਤਾ, ਧੀਆਂ ਪੁੱਤਰਾਂ ਦੀ ਦਾਤ, ਦੁੱਧ ਪੁੱਤ ਦੀ ਦਾਤ, ਹਨਾ, ਘਰ-ਬਾਰ ਬਣ ਜਾਣ, ਅਸੀਂ ਸੌਖੇ ਹੋ ਜਾਈਏ, ਸੌਖੀ ਜ਼ਿੰਦਗੀ ਹੋਵੇ। ਹਰ ਮਨੁੱਖ ਦੀ ਇਹੀ ਮੰਗ ਆ। ਪਰ ਅਸੀਂ ਜੋ ਕਰਮ ਕਰਦੇ ਹਾਂ, ਕਰਮ ਕਰਨ ਲੱਗਿਆਂ ਇਨਸਾਨ ਨਹੀਂ ਸੋਚਦਾ ਕਿ ਇਹ ਮੈਂ ਇੱਕ ਬੀਜ ਬੀਜ ਰਿਹਾ ਤੇ ਇਸ ਨੇ ਇੱਕ ਦਿਨ ਰੁੱਖ ਦੇ ਰੂਪ ਵਿੱਚ ਉੱਗਰਨਾ ਤੇ ਉਹ ਮੈਨੂੰ ਹੀ ਵੱਢਣਾ ਪੈਣਾ। ਇਸ ਕਰਕੇ ਜਦੋਂ ਵੀ ਆਪਾਂ ਕਰਮਾਂ ਦਾ ਬੀਜ ਬੀਜਣਾ, ਕਿਸੇ ਨਾਲ ਕੁਛ ਵੀ ਕਰਨ ਲੱਗਿਆਂ ਇਹ ਸੋਚਣਾ ਕਿ ਮੈਂ ਇਹ ਜੋ ਬੀਜ ਬੀਜਣਾ, ਇਹ ਫਸਲ ਮੈਨੂੰ ਹੀ ਵੱਢਣੀ ਪਊਗੀ। ਇਸ ਕਰਕੇ ਕਦੇ ਵੀ ਮਾੜਾ ਬੀਜ ਨਾ ਬੀਜੋ ਜੋ ਅਸੀਂ ਬਾਅਦ ਵਿੱਚ ਉਸ ਫਲ ਨੂੰ ਖਾ ਨਾ ਸਕੀਏ। ਸੰਗਤ ਜੀ, ਜਦੋਂ ਬਹੁਤ ਦੁਖੀ ਹੋ ਜਾਵੋ, ਟੁੱਟ ਹਾਰ ਕੇ ਐਨ ਨਿਢਾਲ ਹੋ ਕੇ ਇੱਕ ਕੋਨੇ 'ਚ ਲੱਗ ਕੇ ਬੈਠ ਜਾਈਏ ਨਾ, ਕੋਈ ਸਾਥ ਨਾ ਲੱਗੇ ਵੀ ਦੁਨੀਆ ਤੇ ਕੋਈ ਸਾਥ ਦੇਣ ਵਾਲਾ ਹੈ ਨਹੀਂ, ਫੇਰ ਕੀ ਕਰਨਾ? ਗੁਰੂ ਘਰੇ ਜਾਣਾ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਘਰ, ਚਾਹੇ ਪਿੰਡ ਦੇ ਗੁਰੂ ਘਰ, ਜਿੱਥੇ ਵੀ ਗੁਰੂ ਘਰ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਉਹ ਜਗ ਦੀ ਜੋਤ, ਸਰਬ ਕਲਾ ਸਮਰੱਥ, ਚਵਰ ਛਤਰ ਦੇ ਮਾਲਕ, ਜਿੱਥੇ ਵੀ ਮਹਾਰਾਜ ਸਾਹਿਬ ਜੀ ਦਾ ਪ੍ਰਕਾਸ਼ ਆ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪਿਆਰੇ ਜਿੱਥੇ ਵੀ ਬਿਰਾਜਮਾਨ ਨੇ, ਚਾਹੇ ਉਹ ਕੱਖਾਂ ਦੀ ਕੁੱਲੀ ਆ ਸੰਗਤ ਜੀ, ਉੱਥੇ ਜਾਣਾ, ਉਹ ਉਹਨਾਂ ਨੂੰ ਹਾਜ਼ਰ ਨਾਜ਼ਰ ਸਮਝ ਕੇ ਸਨਮੁਖ ਹੋ ਕੇ ਅਰਦਾਸ ਕਰਨੀ ਆ। ਹੁਣ ਕਈ ਪੁੱਛਦੇ ਆ ਕਿ ਅਰਦਾਸ, ਇੱਕ ਤਾਂ ਸਾਡੇ ਪੰਥ ਦੀ ਅਰਦਾਸ, ਸਾਡੀ ਮਰਿਆਦਾ ਦੀ ਅਰਦਾਸ ਆ ਤੇ ਸੰਗਤ ਜੀ, ਪਰ ਜਦੋਂ ਇਨਸਾਨ ਟੁੱਟਿਆ ਹੋਵੇ, ਕੋਈ ਸ਼ਬਦ ਨਾ ਆਉਂਦੇ ਹੋਣ, ਅਰਦਾਸ ਹੀ ਨਾ ਕਰਨੀ ਆਉਂਦੀ ਹੋਵੇ, ਅਰਦਾਸ ਆਉਂਦੀ ਹੀ ਨਹੀਂ ਕਰਨੀ, ਤੇ ਉਦੋਂ ਜਿਹੜੀ ਰੂਹ ਵਿਲਕਦੀ ਆ, ਇਹਦੀ ਪੁਕਾਰ ਜਦੋਂ ਇੱਥੋਂ ਨਿਕਲਦੀ ਆ ਨਾ, ਇੱਥੋਂ, ਉਹ ਧੁਰ ਦਰਗਾਹ ਦੇ ਵਿੱਚ ਕਬੂਲ ਹੁੰਦੀ ਆ। ਉਹੀ ਅਸਲੀ ਅਰਦਾਸ ਹੁੰਦੀ ਆ ਜਿਹਦੇ ਚਾਹੇ ਕੋਈ ਵੀ ਸ਼ਬਦ ਨਾ ਹੋਣ, ਤੁਹਾਡੇ ਮਨ ਦੀ ਆਤਮਾ ਦੀ ਜਿਹੜੀ ਆਵਾਜ਼ ਆ ਉਹੀ ਦਰਗਾਹ ਦੇ ਵਿੱਚ ਸੁਣੀ ਜਾਣੀ ਆ। ਤੇ ਮਹਾਰਾਜ ਸਾਹਿਬ ਜੀ ਦੇ ਸਨਮੁਖ ਹੋ ਕੇ ਅਰਦਾਸ ਕਰਨੀ ਆ ਤੇ ਮਹਾਰਾਜ ਸਾਹਿਬ ਜੀ ਨੂੰ ਇੱਕ ਗੱਲ ਕਹਿਣੀ ਆ ਕਿ ਮਹਾਰਾਜ ਸਾਹਿਬ ਜੀ, ਮੇਰੇ ਮਾੜੇ ਕਰਮ ਨੇ, ਮੈਂ ਕੋਈ ਮਾੜੇ ਕਰਮ ਇਸ ਜਨਮ 'ਚ ਹੋ ਸਕਦਾ ਕੀਤੇ ਹੋਣ ਮਹਾਰਾਜ ਸਾਹਿਬ, ਜਾਣੇ ਅਣਜਾਣੇ ਵਿੱਚ ਹੋ ਸਕਦਾ ਕੋਈ ਪਿਛਲੇ ਜਨਮਾਂ ਦੇ ਵਿੱਚ ਕੀਤੇ ਹੋਣ, ਜਿਹਦਾ ਫਲ ਮੈਨੂੰ ਭੁਗਤਣਾ ਪੈ ਰਿਹਾ, ਤੇ ਜਿਹੜੇ ਮੈਨੂੰ ਪਤਾ ਵੀ ਨਹੀਂ ਮੈਨੂੰ ਉਹ ਦੁੱਖ ਤਸੀਹੇ ਮਿਲ ਰਹੇ, ਮਹਾਰਾਜ ਸਾਹਿਬ ਤੁਸੀਂ ਜਾਣੀ ਜਾਣੋ। ਇਹ ਨਹੀਂ ਕਹਿਣਾ ਕਿ ਮੈਂ ਤਾਂ ਕਦੇ ਕਿਸੇ ਦਾ ਮਾੜਾ ਹੀ ਨਹੀਂ ਕੀਤਾ। ਇਸ ਜਨਮ 'ਚ ਨਹੀਂ, ਹੋ ਸਕਦਾ ਪਿਛਲੇ ਜਨਮਾਂ 'ਚ ਹੋ ਗਿਆ ਹੋਵੇ, ਕਿਉਂਕਿ ਪਿਛਲੇ ਜਨਮਾਂ ਦੇ ਕਰਮ ਸਾਡੇ ਨਾਲ ਚੱਲਦੇ ਨੇ ਸੰਗਤ ਜੀ, ਬਿਲਕੁਲ ਚੱਲਦੇ ਨੇ। ਤੇ ਇਹ ਅਰਦਾਸ ਕਰਨੀ, ਮਹਾਰਾਜ ਸਾਹਿਬ ਮੈਥੋਂ ਪਾਪੀ ਤੋਂ ਕਿਸੇ ਜਨਮ ਵਿੱਚ ਜਾਣੇ ਅਣਜਾਣੇ 'ਚ ਕੋਈ ਗਲਤੀ ਹੋ ਗਈ, ਕੋਈ ਅਵਗਿਆ ਹੋ ਗਈ, ਤੁਸੀਂ ਬਖਸ਼ ਦਿਓ, ਤੁਸੀਂ ਬਖਸ਼ਣਹਾਰ ਹੋ ਮਹਾਰਾਜ ਸਾਹਿਬ, ਤੁਸੀਂ ਦੀਨ ਦੁਨੀਆ ਦੇ ਮਾਲਕ, ਤਰਲੋਕੀ ਦੇ ਮਾਲਕ ਮਹਾਰਾਜ ਸਾਹਿਬ, ਦਰਗਾਹੀ ਗੁਰਬਾਣੀ ਤੁਹਾਡੀ, ਤੁਸੀਂ ਸਭ ਦੇ ਦਿਲਾਂ ਦੀਆਂ ਜਾਣਨ ਵਾਲੇ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਮਹਾਰਾਜ ਸਾਹਿਬ ਜੀ, ਤੁਸੀਂ ਕਣ ਕਣ ਦੇ ਵਿੱਚ ਵਸੇ ਹੋ, ਤੁਹਾਨੂੰ ਬਿਨਾਂ ਬੋਲੇ ਤੋਂ ਵੀ ਸਭ ਕੁਝ ਪਤਾ। ਤੇ ਮਹਾਰਾਜ ਸਾਹਿਬ ਮੇਰੀ ਨਾ ਹੁਣ ਬੱਸ ਹੋ ਗਈ, ਮੇਰੇ ਹੱਥ ਖੜੇ ਹੋ ਗਏ, ਮੈਥੋਂ ਦੁਨੀਆ ਦਾ ਸਾਹਮਣਾ ਨਹੀਂ ਹੁੰਦਾ ਹੁਣ, ਤੇ ਮੇਰੇ ਮਾੜੇ ਕਰਮ ਕੱਟ ਦੋ, ਤਰਲਾ ਜੋਧੜੀ ਮਿੰਨਤ, ਐਵੇਂ ਕਹਿਣਾ ਮਹਾਰਾਜ ਸਾਹਿਬ ਨੂੰ, ਠੀਕ ਆ? ਮਿੰਨਤਾਂ ਕਰਨੀਆਂ ਨੇ ਉਹਦੇ ਅੱਗੇ, ਖਸਮ ਸਾਈਂ ਦੇ ਅੱਗੇ ਹੱਥ ਹੀ ਜੋੜੇ ਜਾ ਸਕਦੇ ਆ।
ਉਹਦੇ ਨਾਲ ਕੋਈ ਸਵਾਲ ਜਵਾਬ ਨਹੀਂ ਕੀਤੇ ਜਾ ਸਕਦੇ। ਤੇ ਮਹਾਰਾਜ ਸਾਹਿਬ ਜੀ ਦੇ ਸਨਮੁਖ ਅਰਦਾਸ ਬੇਨਤੀ ਜਿਵੇਂ ਵੀ ਆਉਂਦੀ ਆ ਆਪਦੀ ਰੂਹ ਦੀ, ਉਵੇਂ ਅਰਦਾਸ ਬੇਨਤੀ ਕਰਨੀ ਆ। ਉਹਨੂੰ ਪਿਤਾ ਮੰਨਣਾ, ਉਹਨੂੰ ਦੋਸਤ ਮੰਨਣਾ, ਉਹਨੂੰ ਮਾਲਕ ਮੰਨਣਾ, ਕਿਉਂਕਿ ਉਹਨੇ ਹੀ ਸਾਨੂੰ ਇਸ ਦੁਨੀਆ ਵਿੱਚ ਭੇਜਿਆ। ਫੇਰ ਸੰਗਤ ਜੀ ਗੁਰੂ ਘਰ ਦੇ ਵਿੱਚ ਬਰਤਨਾਂ ਦੀ ਸੇਵਾ ਕਰਨੀ ਆ। ਭਲਾ ਇੱਕ ਹੀ ਭਾਂਡਾ ਪਿਆ ਹੋਵੇ, ਇਹ ਨਹੀਂ ਸੋਚਣਾ ਬਰਤਨ ਤਾਂ ਹੈ ਨਹੀਂ, ਉਸ ਇੱਕ ਭਾਂਡੇ ਨੂੰ ਮਾਂਜਣ ਲੱਗਿਆ ਇਹ ਭਾਵਨਾ ਬਣਾਉਣੀ ਆ, ਮਹਾਰਾਜ ਸਾਹਿਬ ਜਿਵੇਂ ਇਹਦੀ ਮੈਲ ਜਾ ਰਹੀ ਹੈ ਇਸ ਭਾਂਡੇ ਦੀ, ਨਾਲ ਸਿਮਰਨ ਕਰਨਾ, ਉਵੇਂ ਹੀ ਮੇਰੇ ਮਨ ਦੀ ਮੈਲ ਚਲੀ ਜਾਵੇ। ਮਹਾਰਾਜ ਸਾਹਿਬ ਜਿਹੜੀ ਮੇਰੀ ਬੁੱਧੀ ਦੇ ਉੱਤੇ ਪਰਦੇ ਪਏ ਨਾ ਮਾੜਾ ਸੋਚਣ ਦੇ, ਈਰਖਾ ਦੇ, ਉਹ ਦੂਰ ਕਰ ਦਿਓ, ਦੂਰ ਕਰ ਦਿਓ, ਮੈਨੂੰ ਬਖਸ਼ ਦਿਓ, ਬਖਸ਼ ਲਓ, ਬਖਸ਼ ਲਓ, ਇਹ ਅਰਦਾਸ ਕਰਨੀ ਆ। ਫੇਰ ਮਹਾਰਾਜ ਸਾਹਿਬ ਜੀ ਦੇ ਦਰ ਤੇ ਝਾੜੂ ਲਾਉਣਾ, ਚਾਹੇ ਥੋੜ੍ਹੇ ਥਾਂ 'ਚ ਹੀ ਲਾਓ, ਝਾੜੂ ਲਾਓ ਜ਼ਰੂਰ ਗੁਰੂ ਘਰੇ। ਝਾੜੂ ਲਾਉਂਦਿਆਂ ਵੀ ਇਹੀ ਅਰਦਾਸ ਕਰਨੀ ਆ ਵੀ ਜਿਵੇਂ ਇਸ ਧਰਤੀ ਤੋਂ ਮਹਾਰਾਜ ਸਾਹਿਬ ਤੇਰੇ ਦਰ ਤੋਂ ਇਹ ਕੂੜਾ ਇਕੱਠਾ ਹੋ ਰਿਹਾ, ਇਸੇ ਤਰ੍ਹਾਂ ਮੇਰੀ ਜਿਹੜੀ ਆਹ ਧਰਤੀ ਆ, ਆਹ ਦੇਹੀ ਆ, ਇਹਦੇ 'ਚ ਕੂੜਾ ਕਰਕਟ ਪਤਾ ਨਹੀਂ ਕਿੰਨੇ ਜਨਮਾਂ ਦਾ ਪਿਆ, ਕਿੰਨਾ ਮੈਂ ਇਕੱਠਾ ਕਰੀ ਫਿਰਦਾ ਪਾਪਾਂ ਦੀਆਂ ਪੰਡਾਂ, ਮਹਾਰਾਜ ਸਾਹਿਬ ਇਹ ਦੂਰ ਕਰ ਦਿਓ, ਦੂਰ ਕਰ ਦਿਓ, ਬਖਸ਼ ਲਓ, ਇਹ ਅਰਦਾਸ ਕਰਨੀ ਆ। ਫਿਰ ਸੰਗਤ ਜੀ ਜੋੜੇ ਘਰ ਵਿੱਚ ਜੋੜਿਆਂ ਦੀ ਸੇਵਾ ਕਰਨੀ ਆ, ਜੋੜਿਆਂ ਨੂੰ ਮਸਤਕ ਦੇ ਨਾਲ ਲਾਉਣਾ, ਚਰਨ ਧੂੜ ਸੰਗਤ ਦੀ ਮਸਤਕ ਦੇ ਨਾਲ ਲਾਉਣੀ ਆ ਤੇ ਇਹ ਭਾਵਨਾ ਬਣਾਉਣੀ ਆ ਕਿ ਇਹ ਮੇਰੇ ਗੁਰੂ ਨਾਨਕ ਸਾਹਿਬ ਦੇ ਦਰ ਤੇ ਆਏ ਕੋਈ ਸੇ ਫਕੀਰ, ਕਿਸੇ ਸਾਧੂ ਸੰਤ, ਉਹਦਾ ਆਪਦਾ ਹੀ ਉਸ ਰੱਬ ਦਾ ਜੋੜਾ, ਇਹ ਸੋਚ ਕੇ ਭਾਵਨਾ ਦੇ ਨਾਲ। ਤੇ ਉਦੋਂ ਇਹ ਸੋਚਣਾ ਵੀ ਜਿਹੜੇ ਮੇਰੇ ਮਾੜੇ ਕਰਮ ਉਹ ਕੱਟ ਦਿਓ, ਉਹ ਕੱਟ ਦਿਓ। ਸੰਗਤ ਜੀ ਇਹ ਸਭ ਕੁਛ ਕਰਕੇ ਦੇਖਿਓ ਦਿਨਾਂ ਦੇ ਵਿੱਚ ਦਿਨ ਕਿਵੇਂ ਬਦਲਦੇ ਆ। ਫੇਰ ਦੱਸਿਓ, ਨਾਲੇ ਕਮੈਂਟ ਕਰਕੇ ਦੱਸਿਓ ਜਦੋਂ ਵੀ ਤੁਸੀਂ ਆਹ ਵੀਡੀਓ ਵੇਖੋਗੇ ਉਦੋਂ ਬਾਅਦ ਜਿੰਨਾ ਕੁ ਇਸ ਨਿਮਾਣੀ ਨੇ ਜਿੰਨੀ ਕੁ ਸੋਝੀ ਬਖਸ਼ੀ ਉਸ ਅਕਾਲ ਪੁਰਖ ਨੇ, ਜਾਂ ਜੋ ਪ੍ਰੈਕਟੀਕਲ ਦਾਸ ਨੇ ਕੀਤੇ ਆ ਨਾ ਜ਼ਿੰਦਗੀ ਦੇ ਵਿੱਚ, ਕਿਉਂਕਿ ਮੇਰੇ ਕੋਲ ਮੇਰੇ ਨੇੜੇ ਜਾਂ ਮੇਰੇ ਮਾਪੇ ਜਾਂ ਮੇਰਾ ਨਗਰ ਖੇੜਾ ਹੀ ਜਾਣਦਾ ਜੋ ਮੈਂ ਹੰਢਾਇਆ, ਜੋ ਮੈਂ ਦੁੱਖ ਭੋਗਿਆ, ਤੇ ਮੇਰੇ ਗੁਰੂ ਨੇ ਹੀ ਸਭ ਕੁਛ ਮੇਰੇ ਦੁੱਖ ਦੂਰ ਕੀਤੇ ਆ, ਮੇਰੀਆਂ ਝੋਲੀਆਂ ਭਰੀਆਂ, ਜੋ ਮੈਂ ਅੱਜ ਤੁਹਾਡੇ ਸਨਮੁਖ ਬੈਠੀ ਆ। ਸਭ ਤੋਂ ਵੱਡੀ ਦਾਤ ਜੋ ਮੈਂ ਗੁਰੂ ਸਾਹਿਬ ਦੀ ਮੰਨਦੀ ਉਹ ਮੇਰੇ ਅੰਮ੍ਰਿਤ ਦੀ ਦਾਤ ਬਖਸ਼ਿਸ਼, ਮੈਨੂੰ ਗੁਰੂ ਸਾਹਿਬ ਨੇ ਆਪਣੀ ਧੀ ਬਣਾਇਆ। ਇਦੋਂ ਵੱਡੀ ਦਾਤ ਤਾਂ ਕੋਈ ਦੁਨੀਆ ਤੇ ਹੋ ਹੀ ਨਹੀਂ ਸਕਦੀ ਖਾਲਸਾ ਜੀ। ਜਦੋਂ ਮਹਾਰਾਜ ਸਾਹਿਬ ਆਪਦੇ ਧੀਆਂ ਪੁੱਤ ਬਣਾ ਲੈਣ ਨਾ ਕਲਗੀਧਰ ਦਸ਼ਮੇਸ਼ ਪਿਤਾ, ਫਿਰ ਆਪਾਂ ਕੀ ਲੈਣਾ ਹੋਰ? ਜਦੋਂ ਬਾਦਸ਼ਾਹਾਂ ਦੇ ਬਾਦਸ਼ਾਹ, ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ, ਉਹ ਦਰਵੇਸ਼ ਪਿਤਾ, ਦਸ਼ਮੇਸ਼ ਪਿਤਾ, ਬਾਜਾਂ ਵਾਲੇ, ਤਾਜਾਂ ਵਾਲੇ, ਕਲਗੀਆਂ ਵਾਲੇ, ਹਨਾ, ਤੇ ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਉਹ ਉਹਨਾਂ ਵਰਗਾ ਨਹੀਂ ਕੋਈ ਹੋ ਸਕਦਾ, ਨਹੀਂ ਹੋ ਸਕਦਾ, ਨਾ ਕੋਈ ਹੋਇਆ ਸੀ, ਨਾ ਕੋਈ ਹੋਣਾ, ਉਹ ਇੱਕੋ ਹੀ ਆ ਬਸ। ਉਹ ਰਹਿੰਦੀ ਦੁਨੀਆ ਤੱਕ ਤੇ ਦੁਨੀਆ ਤੋਂ ਬਾਅਦ ਵੀ ਉਹਨਾਂ ਦਾ ਹੀ ਨਾਮ ਰਹਿਣਾ ਇੱਥੇ। ਉਹ ਖੁਦ ਖੁਦਾ ਅਕਾਲ ਪੁਰਖ ਪਰਮੇਸ਼ਵਰ ਇਸ ਧਰਤੀ ਤੇ ਜਦੋਂ ਉਹਨੇ ਐਡੇ ਅਰਬਾਂ ਖਰਬਾਂ ਦੀ ਦੁਨੀਆ ਵਿੱਚੋਂ ਇਹ ਕੀੜੇ ਮਕੌੜਿਆਂ ਦੀ ਬਾਂਹ ਫੜ ਕੇ ਮਹਾਰਾਜ ਸਾਹਿਬ ਨੇ ਅੰਮ੍ਰਿਤ ਦੀ ਦਾਤ ਬਖਸ਼ਤੀ ਨਾ, ਖੰਡੇ ਬਾਟੇ ਦੀ ਪਹੁਲ, ਹੋਰ ਸੰਗਤ ਜੀ ਕੀ ਚਾਹੀਦਾ ਹੁੰਦਾ ਉਦੋਂ ਬਾਅਦ? ਫਿਰ ਬਸ ਪਾਰਦਰਸ਼ੀ ਸ਼ੀਸ਼ੇ ਵਾਂਗ ਹੋ ਜਾਓ, ਨਾ ਝੂਠ ਬੋਲਣਾ, ਨਾ ਮਾੜਾ ਕਰਮ ਕਰਨਾ। ਹਾਂ, ਕੋਈ ਤੁਹਾਨੂੰ ਦੁਨੀਆ 'ਚ ਵਿਚਰਦੇ ਲੱਗੇ ਵੀ ਸੰਗਤ ਮਾੜੀ ਮਿਲ ਗਈ, ਉਹ ਤੋਂ ਪਿਛਾਂਹ ਹਟ ਜਾਓ, ਕਿਉਂਕਿ ਦੁਨੀਆ ਬਹੁਤ ਭੈੜਾ ਤੁਹਾਡੇ ਕਿਰਦਾਰ ਨੂੰ ਫਿਰ ਪੇਸ਼ ਕਰਦੀ ਆ। ਇਹਨਾਂ ਚੀਜ਼ਾਂ ਤੋਂ ਜ਼ਰੂਰ ਬਚ ਕੇ ਰਿਹਾ ਕਰੋ ਤੇ ਚੰਗਾ ਹੀ ਕਰਿਆ ਕਰੋ। ਬਸ ਆਪਦੇ ਵੱਲੋਂ ਸਰਬੱਤ ਦਾ ਭਲਾ, ਸਰਬੱਤ ਦਾ ਭਲਾ, ਬਸ ਸਾਈਡ ਤੇ ਹੋ ਜਾ ਕਰੋ ਬੁਰਾ ਕਰਨ ਵਾਲਿਆਂ ਤੋਂ। ਤੇ ਸੰਗਤ ਜੀ ਇੰਨਾ ਕੁ ਕਰਕੇ ਦੇਖਿਓ ਤੇ ਜ਼ਿੰਦਗੀ ਦੇ ਪ੍ਰੈਕਟੀਕਲਾਂ 'ਚ ਥੋੜ੍ਹਾ ਥੋੜ੍ਹਾ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਿਆ ਕਰੂੰਗੀ। ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੀ ਇਸ ਨਿਮਾਣੀ ਧੀ ਤੋਂ ਵੀ ਕਰਵਾਉਂਦੇ ਰਹਿਣ, ਸੇਵਾ ਕਰਵਾਉਂਦੇ ਰਹਿਣ, ਕਿਉਂਕਿ ਜਿੱਥੇ ਵੀ ਗੁਰੂ ਘਰੇ ਦਰਸ਼ਨ ਕਰੀਏ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਦੀ ਯਾਦ, ਸ਼੍ਰੀ ਅਨੰਦਪੁਰ ਸਾਹਿਬ ਦੀ ਯਾਦ ਨੂੰ ਆਪਦੇ ਹਿਰਦੇ 'ਚ ਵਸਾ ਕੇ ਰੱਖਿਆ ਕਰੋ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਨਮੁਖ।